ਪੰਜਾਬ ਦੀ ਸਰਕਾਰ ਨਾਲ ਚੱਲ ਰਹੀ ਆ। ਇਸ ਦੀ ਲੋੜ ਕਿਉਂ ਪਈ? ਕਿਉਂਕਿ ਪੰਜਾਬ ਦੇ ਹਸਪੀਟਲ ਨੂੰ ਅਪਗ੍ਰੇਡ ਕਰਨ ਲਈ ਆਪਾਂ ਪਿਛਲੇ ਅੱਠ ਦਸ ਸਾਲ ਤੋਂ ਸੰਘਰਸ਼ ਕਰਦੇ ਆਏ ਨੇ ਆ, ਪਰ ਇਹ ਸਰਕਾਰ ਜਿਹੜੀ ਬਦਲਾਅ ਦੇ ਨਾਂ ਤੇ ਸਰਕਾਰ ਆਈ ਸੀ, ਇਸ ਸਰਕਾਰ ਨੇ ਜਿੱਥੇ ਹੋਰ ਸਾਰੇ ਸਮਾਜ ਦੇ ਪੁੱਠੇ ਕੰਮ ਕੀਤੇ ਆਣ ਕੇ, ਉੱਥੇ ਇਹ ਹਸਪਤਾਲ ਨੂੰ ਅਪਗ੍ਰੇਡ ਕਰਨ ਦੀ ਥਾਂ ਤੇ ਡੀਗ੍ਰੇਡ ਕਰਕੇ ਇੱਥੇ ਮੁਹੱਲਾ ਕਲੀਨਿਕ ਬਣਾ ਦਿੱਤਾ। ਜਦੋਂ ਅਸੀਂ ਪਿਛਲੇ ਦਿਨੀ ਇਸ ਦਾ ਵਿਰੋਧ ਕੀਤਾ, ਉਦੋਂ ਇਹ ਐਸਐਮਓ, ਇਹਨਾਂ ਦੀ ਸਾਰੀ ਟੀਮ ਅਤੇ ਐਸਡੀਐਮ ਸਾਹਿਬ ਨਕੋਦਰ ਜਿਹੜੇ ਇੱਥੇ ਪਹੁੰਚੇ ਸੀ, ਜਿਨ੍ਹਾਂ ਨੇ ਸਾਡੇ ਨਾਲ, ਸਾਡੀਆਂ ਜਥੇਬੰਦੀਆਂ ਦੇ ਨਾਲ, ਸਾਡੀ ਹਸਪਤਾਲ ਬਚਾਓ ਸੰਘਰਸ਼ ਕਮੇਟੀ ਦੇ ਨਾਲ ਮੀਟਿੰਗ ਕੀਤੀ ਸੀ, ਉਸ ਵਿੱਚ ਸਾਨੂੰ ਭਰੋਸਾ ਦਵਾਇਆ ਸੀ ਵੀ ਇਹ ਹਸਪਤਾਲ ਦੇ ਵਿੱਚ ਮੁਹੱਲਾ ਕਲੀਨਿਕ ਨਹੀਂ ਬਣਦਾ, ਇਸ ਦੀ ਜਗ੍ਹਾ ਤੁਸੀਂ ਆਸੇ-ਪਾਸੇ ਸਾਨੂੰ ਕਿਤੇ ਦਿਖਾ ਦਿਓ, ਅਸੀਂ ਉੱਥੇ ਬਣਾ ਦੇਵਾਂਗੇ। ਅਸੀਂ ਇਹਨਾਂ ਨੂੰ ਦੋ ਤਿੰਨ ਥਾਵਾਂ ਮਹਿਤਪੁਰ ਵਿੱਚ ਹੋਰ ਥਾਵਾਂ ਤੇ ਦਿਖਾਈਆਂ ਸੀ। ਅਸੀਂ ਕਦੇ ਵੀ ਮੁਹੱਲਾ ਕਲੀਨਿਕ ਦਾ ਵਿਰੋਧ ਨਹੀਂ ਕੀਤਾ। ਭਾਵੇਂ ਇਹ ਡਿਸਪੈਂਸਰੀਆਂ ਬੰਦ ਕਰਕੇ ਉੱਥੇ ਆਪਣੇ ਬੋਰਡ ਰੰਗ ਕਰਕੇ ਲਾ ਰਹੇ ਆ, ਭਾਵੇਂ ਇਹ ਹੋਰ ਥਾਵਾਂ ਜਿਹੜੀਆਂ ਆ ਜਿੱਥੇ ਬਣੇ ਸੀ ਸੇਵਾ ਕੇਂਦਰ ਉੱਥੇ ਲਾ ਰੰਗ ਪੋਚਾ ਕਰਕੇ ਲਾ ਰਹੇ ਆ, ਸਾਨੂੰ ਇੱਕ ਪੈਸੇ ਦਾ ਇਤਰਾਜ਼ ਨਹੀਂ। ਇਹ ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਦੇਣੀਆਂ ਚਾਹੁੰਦੇ ਆ, ਜੇ ਨਾ ਦੇ ਪਾਏ ਇਹਦਾ ਜਵਾਬ ਤਾਂ ਲੋਕਾਂ ਨੇ ਦੇਣਾ ਆ, ਕਿਉਂਕਿ ਜਨਤਾ ਜਿਹੜੀ ਇੱਕ ਪਾਵਰ ਹੁੰਦੀ ਆ, ਡਿਕਟੇਟਰ ਜਿੰਨਾ ਚਿਰ ਮਰਜ਼ੀ ਹੋਵੇ, ਡਿਕਟੇਟਰੀ ਸਾਲ ਦੋ ਸਾਲ ਹੋ ਸਕਦੀ ਆ, ਵੱਧ ਤੋਂ ਵੱਧ ਪੰਜ ਸਾਲ ਕਰ ਸਕਦਾ ਆ। ਜਦੋਂ ਲੋਕ ਚਾਹੁੰਦੇ ਆ ਪੰਜ ਸਾਲ ਬਾਅਦ ਜੇ ਇਹਨਾਂ ਨੇ ਬਾਨਵੇਂ ਸੀਟਾਂ ਦੇ ਕੇ ਇਹਨਾਂ ਨੂੰ ਇਹ ਸਿਰ ਤੇ ਤਲੀਆਂ ਤੇ ਅੱਖਾਂ ਦੇ ਪਲਕਾਂ ਤੇ ਬਿਠਾਇਆ ਸੀ, ਔਰ ਅੱਜ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਦਾ ਸਫਾਇਆ ਲੋਕ ਕਰਨਗੇ। ਉਹ ਕਿਉਂ ਕਰਨਗੇ? ਹਰ ਗੱਲ ਦੇ ਵਿੱਚ ਧੱਕੇਸ਼ਾਹੀ ਕਰਦੇ ਆ, ਵਾਅਦਾ ਖਿਲਾਫੀ ਕਰਦੇ ਆ, ਝੂਠ ਬੋਲਦੇ ਆ। ਇਸ ਕਰਕੇ ਲੋਕਾਂ ਨੇ ਇਹਨਾਂ ਨੂੰ ਜਵਾਬ ਦੇਣਾ ਆ। ਜਿਹੜੇ ਹਾਲਾਤ ਇਹ ਐਸਐਮਓ ਮਹਿਤਪੁਰ ਕਰ ਰਿਹਾ ਆ, ਐਸਐਮਓ ਮਹਿਤਪੁਰ ਜਿਵੇਂ ਸਾਡੇ ਸਾਥੀ ਪਹਿਲਾਂ ਵੀ ਬੋਲ ਕੇ ਗਏ ਆ, ਇਹ ਸਰਕਾਰ ਦਾ ਪੁੱਤ ਬਣਿਆ ਆ ਔਰ ਜੇਠਾ ਪੁੱਤ ਬਣਿਆ ਆ। ਇਹਨੂੰ ਪਹਿਲਾਂ ਵੀ ਅਸੀਂ ਕਹਿ ਚੁੱਕੇ ਆ, ਤੂੰ ਸਿਰਫ ਆਪਣੀ ਡਾਕਟਰਾਂ ਵਾਲਾ ਕੰਮ ਕਰ। ਇਹ ਡਾਕਟਰਾਂ ਵਾਲੇ ਕੰਮ ਤੇ ਇਹਨਾਂ ਕੋਲ ਹੁੰਦੇ ਨਹੀਂ। ਪਿਛਲੇ ਦਿਨੀ ਇੱਥੇ ਇੱਕ ਬੰਦੇ ਦੇ ਸੱਟਾਂ ਲੱਗ ਦਿੱਤੀਆਂ, ਉਹਨੂੰ ਤਿੱਖੇ ਹਥਿਆਰਾਂ ਨਾਲ ਵੱਢ ਦਿੱਤਾ, ਔਰ ਇਹਨਾਂ ਨੇ ਸਰਕਾਰ ਨੇ ਡਾਕਟਰਾਂ ਨੇ ਉਹਦਾ ਲਿਖ ਦਿੱਤਾ ਬਲੰਟ ਸੱਟਾਂ ਆ। ਤੁਸੀਂ ਦੱਸੋ, ਮੈਂ ਉਸ ਉਹ ਜਿਹੜੀ ਭੈਣ ਨੇ ਮੈਡੀਕਲ ਵਾਲੀ ਨੇ ਕੱਟਿਆ, ਡਾਕਟਰ ਨੇ ਕੱਟਿਆ ਸੀਗਾ, ਐਮਐਲਆਰ ਕੱਟੀ ਆ, ਮੈਂ ਉਸ ਭੈਣ ਨੂੰ ਪੁੱਛਣਾ ਚਾਹੁੰਦਾ ਆ ਵੀ ਤੇਰੀ ਕਿਹੜੀ ਐਮਬੀਬੀਐਸ ਵਿੱਚ ਲਿਖਿਆ ਆ ਜਿਹੜਾ ਦਾਤਰਿਆਂ ਨੂੰ ਡੰਡਾ ਕਿਹਾ ਜਾਂਦਾ ਆ? ਕਿਹੜੀ ਕਿਤਾਬ ਵਿੱਚ ਲਿਖਿਆ ਆ? ਕਿੱਥੋਂ ਪੜ੍ਹਿਆ ਹੀ ਆ ਤੂੰ? ਜੇ ਕਿਸੇ ਐਮਬੀਬੀਐਸ ਐਮਡੀ ਦੇ ਵਿੱਚ ਪੜ੍ਹਿਆ ਆ, ਸਾਨੂੰ ਵੀ ਉਹ ਲਾਈਨ ਪੜ੍ਹਾ ਦੇ ਕਹਿੰਦੀ ਮੇਰਾ ਕੰਮ ਆ, ਮੈਨੂੰ ਪਤਾ ਆ, ਤੂੰ ਸਾਨੂੰ ਕੀ ਪਤਾ। ਮੈਨੂੰ ਦੱਸ ਦੇ ਭੈਣ ਮੇਰੀਏ, ਇਹ ਜਿਹੜਾ ਕੰਮ ਤੂੰ ਕਿੱਥੋਂ ਸਿੱਖਿਆ ਹੀ ਆ? ਇਹ ਡੰਡਾ ਦਾਤਰ ਤੋਂ ਡੰਡਾ ਤੇਰੀ ਕਿਤਾਬ ਚੋਂ ਨਹੀਂ ਬਣਿਆ, ਇਹ ਤੇਰੇ ਪੈਸਿਆਂ ਨਾਲ ਬਣਿਆ। ਤੂੰ ਜਾਂ ਤੇਰੇ ਕਿਸੇ ਹੋਰ ਰਿਸ਼ਤੇਦਾਰ ਨੇ, ਤੇਰੇ ਚਹੇਤੇ ਨੇ ਕੋਈ ਲੱਖ ਪੰਜਾਹ ਹਜ਼ਾਰ ਰੁਪਈਆ ਲਿਆ ਆ, ਤਾਂ ਤੂੰ ਇਹ ਦਾਤਰ ਤੋਂ ਡੰਡਾ ਬਣਿਆ ਆ। ਤੈਨੂੰ ਇੱਕ ਗੱਲ ਦੱਸਣੀ ਚਾਹੁੰਦਾ ਆ, ਜਿੰਨੀ ਨੌਲੇਜ ਆਮ ਲੋਕਾਂ ਨੂੰ ਆ ਉਨੀ ਕਿਸੇ ਡਾਕਟਰ ਨੂੰ ਨਹੀਂ ਗੀ, ਜਿੰਨੀ ਆਮ ਲੋਕਾਂ ਨੂੰ ਨੌਲੇਜ ਆ ਕਿਸੇ ਅਫਸਰ ਨੂੰ ਨਹੀਂ ਗੀ, ਜਿੰਨੀ ਆਮ ਲੋਕਾਂ ਨੂੰ ਨੌਲੇਜ ਹੈਗੀ ਆ ਉਨੀ ਪ੍ਰਸ਼ਾਸਨ ਨੂੰ ਨਹੀਂ ਗੀ, ਕਿਉਂਕਿ ਆਮ ਲੋਕ ਅੱਜ ਕੱਲ ਬਹੁਤ ਜ਼ਿਆਦੀ ਕਿਤਾਬਾਂ ਪੜ੍ਹ ਚੁੱਕੇ ਆ, ਸੋਸ਼ਲ ਮੀਡੀਆ ਦੇਖਦੇ ਆ, ਲੋਕਾਂ ਨੂੰ ਕੱਲੀ ਕੱਲੀ ਗੱਲ ਦਾ ਪਤਾ ਆ। ਜਿਹੜੀ ਗੱਲ ਨਹੀਂ ਪਤਾ ਲੱਗਦੀ ਉਹ ਇੱਕ ਫੋਨ ਵਾਲਿਆਂ ਨੇ, ਮੋਬਾਈਲ ਵਾਲਿਆਂ ਨੇ, ਸੋਸ਼ਲ ਮੀਡੀਆ ਨੇ ਗੂਗਲ ਬਣਾਇਆ ਹੋਇਆ ਆ, ਉਹ ਉਹਦੇ ਕੋਲ ਪੁੱਛ ਲੈਂਦੇ ਆ। ਤੈਨੂੰ ਪੁੱਛਣ ਦੱਸਣ ਦੀ ਕੋਈ ਬਹੁਤੀ ਲੋੜ ਨਹੀਂਗੀ। ਜਿਹੜਾ ਕੰਮ ਤੁਸੀਂ ਕਰ ਦਿੱਤਾ ਆ, ਜਾਂ ਤਾਂ ਜਿਹੜੀ ਆ ਜਿਹੜੀ ਬੰਦੇ ਦੇ ਸੱਟਾਂ ਲੱਗੀਆਂ ਮਨਜੀਤ ਸਿੰਘ, ਜੇ ਤਾਂ ਤੁਸੀਂ ਅਗਲੇ ਤਿੰਨ ਦਿਨਾਂ ਸੋਲਾਂ ਤਰੀਕ ਤੱਕ ਅਸੀਂ ਤੁਹਾਨੂੰ ਟਾਈਮ ਦੇਣ ਲੱਗੇ ਆ, ਸੋਲਾਂ ਤਰੀਕ ਨੂੰ ਸਾਡੀ ਜਥੇਬੰਦੀ, ਅਸੀਂ ਜੋ ਜਥੇਬੰਦੀਆਂ ਜਿੰਨੀਆਂ ਵੀ ਸੰਘਰਸ਼ ਕਮੇਟੀ ਬਣੀ ਹੋਈ ਆ, ਇਹ ਜੇ ਇਹਦਾ ਜੋ ਵੀ ਲਿਖਣਗੇ, ਦੇਖੋ ਹੋ ਸਕਦਾ ਸਾਨੂੰ ਤੁਹਾਡੇ ਨਾਲ ਸਿੱਧੀ ਲੜਾਈ ਵੀ ਲੜਨੀ ਪਵੇ, ਕਿਉਂਕਿ ਇਹ ਤੁਹਾਡੀ ਲੋਕਾਂ ਦੇ ਪ੍ਰਤੀ ਕੀਤਾ ਗਿਆ ਧੋਖਾ ਸਿੱਧਾ ਆ। ਇਸ ਕਰਕੇ ਸਾਡੀ ਇਹ ਲੜਾਈ ਉਹ ਸਰਕਾਰ ਦੀ ਲੜਾਈ ਸਰਕਾਰ ਨਾਲ ਲੜਾਂਗੇ, ਇਹ ਤੁਹਾਡੀ ਲੜਾਈ ਆ, ਤੁਹਾਡੇ ਨਾਲ ਲੜਾਂਗੇ, ਕਿਉਂਕਿ ਇਹ ਇਹ ਰਿਪੋਰਟ ਨੂੰ ਕਰੈਕਟ ਨਾ ਕੀਤਾ, ਅਸੀਂ ਇਹਦੀ ਐਪਲੀਕੇਸ਼ਨ ਦਿੱਤੀ ਆ, ਤੁਹਾਨੂੰ ਸਮਾਂ ਦੇ ਰਹੇ ਆ, ਥੋੜੇ ਸਮੇਂ ਦੇ ਅੰਦਰ ਅਗਰ ਨਹੀਂ ਕੀਤਾ ਇਹਦੀਆਂ ਦੋਵੇਂ ਤਰ੍ਹਾਂ ਦੀ ਲੜਾਈ ਲੜਾਂਗੇ, ਲੋਕਾਂ ਵਿੱਚ ਜਾ ਕੇ ਸੰਘਰਸ਼ ਵੀ ਕਰਾਂਗੇ ਤੇ ਤੁਹਾਨੂੰ ਹਾਈ ਕੋਰਟ ਵੀ ਦਿਖਾਵਾਂਗੇ, ਕੋਈ ਢਿੱਲ ਨਹੀਂ ਵਰਤਾਂਗੇ ਤੁਹਾਡੀ। ਔਰ ਹੋਰ ਗੱਲ ਦੱਸ ਦਿੰਦਾ ਮੈਂ ਤੁਹਾਨੂੰ, ਜਿਹੜੇ ਆਸੋ ਪਾਸੋਂ ਤੁਸੀਂ ਫੋਨ ਕਰਾਉਂਦੇ ਆ, ਦਬਕੇ ਮਰਵਾਉਂਦੇ ਆ, ਮੈਨੂੰ ਜਿਹੜੇ ਫੋਨ ਆਏ ਆ ਮੇਰੇ ਕੋਲ ਰਿਕਾਰਡਿੰਗਾਂ ਸਾਰੀਆਂ ਪਈਆਂ ਆ। ਔਰ ਕਦੀ ਅਮਰੀਕਾ ਤੋਂ ਫੋਨ ਆ ਜਾਂਦਾ ਤੁਹਾਡਾ, ਕਦੇ ਕੈਨੇਡਾ ਤੋਂ ਆ ਜਾਂਦਾ ਆ, ਦਬਕੇ ਮਰਵਾਉਂਦੇ ਆ। ਬੰਦੇ ਦੇ ਪੁੱਤ ਬਣ ਜਾਓ, ਨਹੀਂ ਤਾਂ ਹੋਰ ਵੀ ਤਰੀਕੇ ਸਾਨੂੰ ਬੜੇ ਵਰਤਣੇ ਆਉਂਦੇ ਆ, ਤੁਹਾਨੂੰ ਬੰਦੇ ਦੇ ਪੁੱਤ ਬਣਾ ਕੇ ਹਟਾਂਗੇ। ਜੇ ਤੁਹਾਨੂੰ ਐਮ ਬੀ ਬੀ ਐਸ ਤੋਂ ਸੜਕ ਦੇ ਨਾਲ ਲਿਆਂਦਾ, ਜੇ ਤੁਸੀਂ ਹਰਕਤਾਂ ਤੋਂ ਬਾਜ਼ ਨਾ ਆਏ ਤੇ ਸਾਨੂੰ ਵੀ ਇਹ ਜਥੇਬੰਦੀਆਂ ਦੇ ਆਗੂ ਨਾ ਕਿਹੋ। ਤੁਹਾਨੂੰ ਬਾਰ-ਬਾਰ ਕਿਹਾ ਆ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜੋ ਨਾ, ਆਪਣੀ ਜ਼ਿੰਮੇਵਾਰੀ ਨਿਭਾਓ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ। ਅਸੀਂ ਲੋਕਾਂ ਦੇ ਨੁਮਾਇੰਦੇ ਹਾਂ, ਲੋਕਾਂ ਦੀ ਗੱਲ ਕਰਾਂਗੇ, ਔਰ ਤੁਸੀਂ ਇੱਕ ਸਰਕਾਰ ਦੇ ਨੁਮਾਇੰਦੇ ਹੋ, ਘੱਟੋ ਘੱਟ ਤੁਹਾਡਾ ਇਨਸਾਫ ਦੇਣਾ ਲੋਕਾਂ ਦਾ ਜੋ ਬਣਦਾ ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਜਦੋਂ ਅਸੀਂ ਤੁਹਾਨੂੰ ਪੁੱਛਿਆ ਗਿਆ ਏ ਸਾਥੀਓ, ਜਦੋਂ ਇਸ ਡਾਕਟਰ ਦੇ ਹਸਬੈਂਡ ਨੂੰ ਪੁੱਛਿਆ ਗਿਆ ਵੀ ਭਾਈ ਸਾਹਿਬ ਆ ਗਲਤੀ ਹੋ ਗਈ ਆ, ਮਿਸਟੇਕ ਹੋ ਗਈ ਆ, ਇਹਨੂੰ ਕਰੈਕਟ ਕਰ ਲਓ, ਜਦੋਂ ਅਸੀਂ ਪਹਿਲੀ ਵਾਰ ਮਿਲੇ ਤਾਂ ਸਾਨੂੰ ਇਹਨਾਂ ਨੇ ਭਰੋਸਾ ਦਵਾਇਆ ਵੀ ਜਦੀ ਅਸੀਂ ਆਨਲਾਈਨ ਰਿਪੋਰਟ ਕਰਾਂਗੇ ਉਹਦੇ ਵਿੱਚ ਅਸੀਂ ਕਰੈਕਟ ਕਰਕੇ ਭੇਜਾਂਗੇ। ਪਰ ਜਦੋਂ ਆਨਲਾਈਨ ਵੀ ਕਰ ਦਿੱਤੀ, ਉਸ ਤੋਂ ਬਾਅਦ ਮਿਲੇ, ਫਿਰ ਕਹਿੰਦੇ ਇਹ ਸੱਟਾਂ ਜਿਹੜੀਆਂ ਇਹਨਾਂ ਨੇ ਆਪ ਮਾਰ ਲਈਆਂ। ਤੁਸੀਂ ਆ ਦੇਖੋ ਸਾਥੀਓ, ਸਿਰ ਦੇ ਵਿੱਚ ਇੰਨੀਆਂ ਸੱਟਾਂ ਲੱਗੀਆਂ, ਉਹਦੇ ਬਾਅਦ 'ਚ ਇੰਨੇ ਟੱਕ ਲੱਗੇ ਹੋਏ ਆ। ਇਹ ਕਹਿੰਦੇ ਬਲੰਟ ਸੱਟਾਂ।
ਹੈਰਾਨੀ ਹੋ ਗਈ ਕਿ ਇਹ ਕੋਈ ਦਸ ਵੀਹ ਹਜ਼ਾਰ ਵਾਲੀ ਨਹੀਂ, ਇਹ ਕੋਈ ਮੋਟੀ ਮਾਇਆ ਦਾ ਗੱਫਾ ਚੜਿਆ ਲੱਗਦਾ ਮੈਨੂੰ ਇਹਨਾਂ ਨੂੰ, ਜਿਹੜੀਆਂ ਇਹ ਹਰਕਤਾਂ ਕਰ ਰਹੇ ਆ। ਔਰ ਇਹ ਬੋਲਣ ਦੀ ਲੈਂਗੁਏਜ ਇਹਨਾਂ ਦੀ ਇੰਨੀ ਮਾੜੀ ਸੀਗੀ, ਅਸੀਂ ਉਹਨੂੰ ਭੈਣ ਕਹਿ ਕੇ ਬੁਲਾ ਰਹੇ ਆ ਔਰ ਉਹ ਜੇ ਜਿਹੜੀ ਬੋਲੀ ਕਹਿੰਦੀ, ਤੁਹਾਨੂੰ ਕੀ ਪਤਾ, ਤੁਸੀਂ ਜੋ ਕਰਨਾ ਕਰ ਲਿਓ। ਅਸੀਂ ਕਰਨ ਤੇ ਆ ਗਏ ਤੇ ਤੁਹਾਨੂੰ ਦੱਸਾਂਗੇ, ਉਹ ਕਰਾਂਗੇ। ਕਰਨ ਤੇ ਆ ਨਹੀਂ ਗਏ, ਅਸੀਂ ਆ ਗਏ ਆ। ਅਸੀਂ ਤੁਹਾਨੂੰ ਦੱਸਾਂਗੇ ਜਲਦ ਵੀ ਅਸੀਂ ਕੀ ਕਰ ਸਕਦੇ ਆ, ਕੀ ਨਹੀਂ ਕਰ ਸਕਦੇ। ਜਿਵੇਂ ਸਾਥੀਆਂ ਨੇ ਕਿਹਾ ਆ ਐਸਐਮਓ ਦੀ ਬਦਲੀ, ਅਸੀਂ ਤਾਂ ਬਦਲੀ ਵੀ ਨਹੀਂ ਕਵਾਂਗਾ। ਮੈਂ ਸਾਥੀਆਂ ਨੂੰ ਕਵਾਂਗੇ ਵੀ ਬਦਲੀ ਨਹੀਂ ਕਰਨੀ, ਇਹਨੂੰ ਬੰਦੇ ਦਾ ਪੁੱਤ ਬਣਾਵਾਂਗੇ। ਜੋ ਸਾਡੇ ਕਾਮਰੇਡ ਸਾਥੀ ਕਰਦੇ ਹੁੰਦੇ ਆ ਵੀ ਤੈਨੂੰ ਬਦਲਣਾ ਨਹੀਂ, ਬੰਦੇ ਦਾ ਪੁੱਤ ਬਣਾਵਾਂਗੇ, ਉਹ ਇੱਥੇ ਹੀ ਬੰਦੇ ਦਾ ਪੁੱਤ ਬਣਾਵਾਂਗੇ, ਤੇਰੀ ਬਦਲੀ ਲਈ ਵੀ ਨਹੀਂ ਕਵਾਂਗੇ। ਸੋ।